Welcome back guys. ਆਪ ਸਭ ਕੈਸੇ ਹੋ? I hope ਤੁਸੀਂ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਹਾਂ। ਤੇ ਅੱਜ ਅਸੀਂ ਜਾ ਰਹੇ ਹਾਂ ਮਸਤੂਆਣਾ ਸਾਹਿਬ ਤੇ ਫਿਰ ਅੱਜ ਸਾਨੂੰ ਸਕੂਲ ਤੋਂ ਛੁੱਟੀ ਲੈਣੀ ਪਈ ਤੇ ਹੁਣ ਮੈਂ ਰੈਡੀ ਵੀ ਹੋ ਗਈ ਹਾਂ ਤੇ ਮੇਰੇ ਬ੍ਰੋ ਵੀ ਰੈਡੀ ਹੋ ਗਏ। ਮੈਂ ਤੁਹਾਨੂੰ ਵੀ ਦਿਖਾਉਂਦੀ ਹਾਂ ਤੇ ਤੁਸੀਂ ਦੱਸਿਓ ਕਿੱਦਾਂ ਦਾ ਲੱਗ ਰਿਹਾ ਹੈ। ਬਸ ਮੇਰੇ ਮੰਮਾ ਰੈਡੀ ਹੋਣੇ ਰਹਿੰਦੇ ਨੇ, ਫਿਰ ਅਸੀਂ ਜਾਵਾਂਗੇ ਮਸਤੂਆਣਾ ਸਾਹਿਬ। ਬ੍ਰੋ ਵੀ ਰੈਡੀ ਹੋ ਗਿਆ ਹੈ, ਤੁਸੀਂ ਦੱਸਿਓ ਮੇਰਾ ਵੀਰਾ ਕਿੱਦਾਂ ਦਾ ਲੱਗ ਰਿਹਾ ਹੈ। ਹੁਣ ਮੇਰੀ ਮੰਮਾ ਵੀ ਰੈਡੀ ਹੋ ਗਏ ਨੇ, ਮੈਂ ਤਾਂ ਪਹਿਲਾਂ ਦੀ ਰੈਡੀ ਸੀ ਤੇ ਮੇਰੇ ਵੀਰਾ ਵੀ ਰੈਡੀ ਹੋ ਗਿਆ ਹੈ। ਤੇ ਹੁਣ ਤੁਸੀਂ ਦੱਸਿਓ ਕਿੱਦਾਂ ਦੇ ਲੱਗ ਰਹੇ ਨੇ। ਤੇ ਜਦੋਂ ਫੋਨ ਆ ਗਿਆ ਫਿਰ ਅਸੀਂ ਖੜੇ ਆਂਗੇ, ਫਿਰ ਅਸੀਂ ਮਸਤੂਆਣਾ ਸਾਹਿਬ ਜਾਵਾਂਗੇ। ਮਾਮੀ ਨੇ
ਹੈਲੋ ਗਾਇਜ਼ ਕਰ ਲੋ ਸਾਰੇ ਜਣੇ, ਬਣਾਉਂਦੇ ਨਹੀਂ ਹਿੱਲ ਰਹੀ ਆ ਬਾਈ। ਆ ਦੇਖੋ, ਇਹ ਆਂਟੀ ਸਾਡੀ ਸਪੈਸ਼ਲ ਹੈ। ਹੁਣ ਅਸੀਂ ਲੋਕਾਂ ਦੀ ਵੀ ਬਣਾ।
ਤਾਂ ਜੀ ਇੱਥੇ ਸਾਨੂੰ ਮਾਸੀ ਹੋਣੀ ਲੈਣ ਆ ਗਏ ਸੀ ਤੇ ਅਸੀਂ ਅ, ਸੰਗਤ ਨਾਲ ਬਹਿ ਗਏ ਸੀ।
ਮਿੱਠੇ ਦਾ ਕੱਪ ਪਾ ਲਾ।
ਮਾਮੀ।
ਇਹ ਦੀਦੀ ਬਾਬਾ ਆ ਮੇਰੇ ਤੋਂ ਪਹਿਲਾਂ ਬਣਾ ਆ, ਮੇਰੀ ਮਾਮੀ ਆ ਭੁੱਖੀ। ਇਹ ਦੀਦੀ ਐ ਕਿ ਆ ਮੇਰੀ ਮਾਮੀ ਆ ਭੁੱਖੀ ਵਾਲੀ, ਬ੍ਰੈਡ ਕੱਟੇ ਕਰਦੀ ਆ।
ਤਾਂ ਜੀ ਸ਼੍ਰੀ ਮਸਤੂਆਣਾ ਸਾਹਿਬ ਜਾਂਦੇ ਵਕਤ ਸਾਨੂੰ ਮਿਲਿਆ ਪਹਿਲਾ ਲੰਗਰ, ਜਿਸ ਵਿੱਚ ਸੀ ਬ੍ਰੈਡ ਪਕੌੜੇ ਤੇ ਚਾਹ, ਜੋ ਕਿ ਸਾਰੀ ਸੰਗਤ ਨੇ ਛਕਿਆ। ਤਾਂ ਜੀ ਹੁਣ ਆਪਾਂ ਸ਼੍ਰੀ ਮਸਤੂਆਣਾ ਸਾਹਿਬ ਪਹੁੰਚ ਗਏ ਹਾਂ ਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਇੱਥੇ ਭੀੜ ਹੈ ਤੇ ਇੱਥੇ ਵਹੀਕਲਸ ਵੀ ਬਹੁਤ ਜ਼ਿਆਦਾ ਖੜ੍ਹੇ ਹੋਏ ਸੀ। ਇਸੇ ਕਰਕੇ ਸਾਨੂੰ ਪਾਰਕਿੰਗ ਬਹੁਤ ਪਿੱਛੇ ਮਿਲੀ ਸੀ। ਤਾਂ ਜੀ ਵੈਸੇ ਤਾਂ ਇੱਥੇ ਫ੍ਰੀ ਦੇ ਆਟੋ ਵੀ ਲੱਗੇ ਹੋਏ ਸੀ, ਪਰ ਸਾਡੀ ਸੰਗਤ ਵਿੱਚੋਂ ਕੋਈ ਵੀ ਆਟੋ 'ਤੇ ਬਹਿ ਕੇ ਨਹੀਂ ਗਿਆ, ਸਾਰੇ ਪੈਦਲ ਹੀ ਗਏ ਸੀ। ਤਾਂ ਜੀ ਇੱਥੇ ਬਹੁਤ ਸਾਰੀਆਂ ਦੁਕਾਨਾਂ ਵੀ ਸੀ ਤੇ ਲੋਕ ਸਮਾਨ ਵੀ ਖਰੀਦ ਰਹੇ ਸੀ ਤੇ ਬਹੁਤ ਸਾਰੀ ਮਤਲਬ ਬਹੁਤ ਭੀੜ ਵੀ ਸੀ। ਸ਼੍ਰੀ ਮਸਤੂਆਣਾ ਸਾਹਿਬ ਜੀ ਦਾ ਸਮਾਗਮ ਤਿੰਨ ਦਿਨਾਂ ਦਾ ਹੁੰਦਾ ਹੈ, ਅਸੀਂ ਦੂਸਰੇ ਦਿਨ ਗਏ ਸੀ। ਤਾਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਮੱਥਾ ਟੇਕਣ ਲਈ ਹੁਣ ਲਾਈਨ ਵਿੱਚ ਲੱਗ ਗਏ ਹਾਂ ਤੇ ਇੱਥੇ ਬਹੁਤ ਜ਼ਿਆਦਾ ਹੀ ਭੀੜ ਸੀ, ਪਰ ਸਾਡਾ ਮੱਥਾ ਬਹੁਤ ਆਰਾਮ ਨਾਲ ਟਿਕਿਆ।
ਇਹ ਕੁੜੀ ਆ ਕਿੱਥੇ ਆਪਣੀ? ਬਾਕੀ ਆ ਕਿਹਦੇ ਨਾਲ ਲੱਗੀ?
ਤਾਂ ਜੀ ਇਹ ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ। ਤਾਂ ਜੀ ਇਹ ਗੁਰਦੁਆਰਾ ਵੀ ਮਸਤੂਆਣਾ ਸਾਹਿਬ ਵਿਖੇ ਹੀ ਹੈ। ਅਤੇ ਫਿਰ ਅਸੀਂ ਗਏ ਸੀ ਇਸ ਗੁਰਦੁਆਰਾ ਸਾਹਿਬ ਵਿਖੇ, ਜੋ ਕਿ ਸਰੋਵਰ ਵਿੱਚ ਬਣਿਆ ਹੋਇਆ ਹੈ। ਤਾਂ ਜੀ ਇੱਥੇ ਫਿਰ ਅਸੀਂ ਮੂੰਹ ਹੱਥ ਧੋ ਕੇ ਪਵਿੱਤਰ ਜਲ ਛਕਿਆ। ਇੱਥੇ ਆ ਕੇ ਮਨ ਨੂੰ ਬਹੁਤ ਅੱਛਾ ਲੱਗ ਰਿਹਾ ਸੀ ਤੇ ਜੀ ਕਰ ਰਿਹਾ ਸੀ ਇੱਥੇ ਹੀ ਬੈਠੇ ਰਹੀਏ।
ਇਹਦੇ ਪਰ ਇਹਦੀ ਫੋਟੋ ਖਿੱਚੀ ਮਾੜੀ ਜੀ ਨਾਲੇ।
ਤਾਂ ਜੀ ਇੱਥੇ ਬਹੁਤ ਸਾਰੀ ਫਿਸ਼ਿਸ ਸੀ ਰੰਗ ਬਿਰੰਗੀਆਂ ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਸੀ ਤੇ ਮੈਂ ਇਹਨਾਂ ਨੂੰ ਹੀ ਦੇਖੀ ਜਾ ਰਹੀ ਸੀ। ਤਾਂ ਜੀ ਇੱਥੇ ਸਾਰੀ ਸੰਗਤ ਹੀ ਫਿਸ਼ਿਸ ਦੀ ਵੀਡੀਓ ਬਣਾ ਰਹੀ ਸੀ, ਕਿਉਂਕਿ ਇਹ ਲੱਗ ਹੀ ਇੰਨੀ ਵਧੀਆ ਰਹੀਆਂ ਸੀ।
जो खा रही है बच्चों वाला खाना भेलपूरी, ये मेरी मम्मी जो खाई।
ये मेरी मौसी है, ये मेरा भाई है, ये मेरी नानी है, ਉਹ ਵੀ ਮੇਰੇ ਨਾਨੀ ਨੇ।
ये मेरी नानी है। ਆ ਇੰਨੀਆਂ ਨਾਨੀਆਂ, ਨਾਨਾ ਇੱਕ ਤੇ ਨਾਨੀਆਂ ਇੰਨੀਆਂ।
ਤਾਂ ਜੀ ਇੱਥੇ ਸਾਰੇ ਹੀ ਮੱਥਾ ਟੇਕ ਕੇ ਤੇ ਲੰਗਰ ਛਕ ਕੇ ਆਪਣੀ ਜਗ੍ਹਾ ਤੇ ਵਾਪਿਸ ਆ ਗਏ ਸੀ। ਤਾਂ ਜੀ ਇਸ ਤੋਂ ਬਾਅਦ ਇੱਥੇ ਚੱਲ ਪਿਆ ਸੀ ਬੱਚਿਆਂ ਵਾਲਾ ਖਾਣਾ ਦਾਣਾ। ਮੇਰੇ ਮਾਮਾ ਵੀ ਖਾ ਰਿਹਾ ਭੇਲਪੂਰੀ
ਅੱਛੀ ਬਣੀ ਹੈ ਨਾ।
और मैं खा रही हूँ।
ਮੇਰੀ ਮਾਸੀ ਖਾ ਰਹੀ ਹੈ।
और मेरी मासी भी खा रहे हैं, मेरी मामी भी खा रहे हैं।
ਚੱਲ।
ਤੂੰ ਗੰਨ ਚਲਾ ਦੇ ਇਹਨਾਂ ਤੇ ਕੰਨ। ਮਾਮੀ ਚੱਲ, ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ। ਆ ਬੱਬੂ ਤੇ ਬੱਬੂ ਦੀ ਬਹੂ ਵੀ ਸੀ ਮੋਬਾਈਲਾਂ ਵਾਲਾ ਏ।
ਮੈਂ ਕਿਤੇ ਉੱਥੇ ਆ।
ਉੱਥੇ ਦੀ ਮੇਲੇ ਦੇ ਮੈਂ ਕਿਹਾ
ਅਜੇ ਅਸੀਂ ਮੇਲੇ ਤੋਂ ਕੁਝ ਹੋਰ ਤਾਂ ਲਿਆਏ ਨਹੀਂ, ਬਸ ਇੱਕ ਹੇਅਰ ਅਸੈਸਰੀ ਲੈ ਕੇ ਆਏ ਸੀ, ਇੱਕ ਅਸੀਂ ਆ ਦੋ ਭੋਪੂ ਵਾਲੇ ਬਾਜੂ ਬਾਜੇ ਲੈ ਕੇ ਆਏ ਸੀ, ਜਿਸ ਨਾਲ ਮੇਰੀ ਤੇ ਮੇਰੀ ਮਾਮੀ ਦੀ ਚੱਲ ਰਹੀ ਸੀ ਫੁੱਲ ਔਨ ਮਸਤੀ। ਤਾਂ ਜੀ ਅੰਕਲ ਨੇ ਮੇਰੇ ਮਾਮੀ ਜੀ ਦੇ ਚਾਚਾ ਜੀ। ਤਾਂ ਜੀ ਇੱਥੇ ਝੂਲੇ ਤਾਂ ਲੱਗਦੇ ਨੇ, ਦੋ ਸਾਲ ਹੋ ਗਏ, ਪਰ ਆਹ ਪੈਰਾਗਲਾਈਡਿੰਗ ਕਰਦੇ ਨੇ ਲੋਕ, ਜੋ ਕਿ ਬਹੁਤ ਹੀ ਦੇਖਣ 'ਚ ਵਧੀਆ ਲੱਗ ਰਿਹਾ ਸੀ। ਪਰ ਜੇ ਮੈਂ ਆਪਣਾ ਸੋਚਾਂ, ਮੈਂ ਤਾਂ ਨਹੀਂ ਪੈਰਾਗਲਾਈਡਿੰਗ ਕਰ ਸਕਦੀ, ਇੰਨਾ ਉੱਚਾ ਉੱਡਣ 'ਚ ਡਰ ਲੱਗਦਾ ਬਾਈ। ਤਾਂ ਜੀ ਵਾਪਸ ਆਉਂਦੇ ਹੋਏ ਬੀਬੀਆਂ ਨੂੰ ਮਿਲ ਗਿਆ ਖੀਰ ਦਾ ਲੰਗਰ। ਇਹ ਬੀਬੀਆਂ ਨੇ ਤਾਂ ਧਾਵਾ ਹੀ ਬੋਲਤਾ ਖੀਰ ਦੇ ਲੰਗਰ ਤੇ ਤੇ ਝੂਠ ਨਹੀਂ ਬੋਲਦੀ, ਪਰ ਮੈਂ ਵੀ ਖਾਧੀ ਸੀ, ਬਹੁਤ ਸਵਾਦ ਸੀ। ਲੰਗਰ ਤਾਂ ਖਾਣਾ ਚਾਹੀਦਾ ਬਾਈ ਜੀ, ਲੰਗਰ ਤਾਂ ਅਮ, ਕਿਸਮਤ ਵਾਲਿਆਂ ਨੂੰ ਮਿਲਦਾ, ਜੇ ਕੋਈ ਜਾਊਗਾ ਤਾਂ ਹੀ ਆ। ਤਾਂ ਜੀ ਇੱਥੇ ਹੱਸੀ ਮਖੌਲ ਵੀ ਬਾਹਲਾ ਹੋ ਰਿਹਾ ਸੀ, ਕਿਉਂਕਿ ਦੁਬਾਰਾ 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 ਸੌ ਸੌਰੀ ਭੁੱਲ ਗਈ ਮੈਂ, ਕਿਉਂਕਿ ਦੁਬਾਰਾ ਲੰਗਰ ਖਾਣਾ ਸ਼ੁਰੂ ਕਰਤਾ ਇਹਨਾਂ ਨੇ ਤਾਂ।
ਮੈਂ ਕਿਹਾ ਬੀਬੀ ਦੁਬਾਰਾ ਕਰੀ।
ਤਾਂ ਜੀ ਇੱਥੇ ਆ ਕੇ ਸੀ ਸਾਡਾ ਸਟਾਪੇਜ ਤੇ ਅਸੀਂ ਇਹਨਾਂ ਨੂੰ ਬਾਈ ਕਰਕੇ ਚਲੇ ਗਏ ਸੀ ਆਪਣੇ ਘਰ ਵਾਪਸ।
Bye bye. ਇਹ ਹੋਲੀ ਨੂੰ ਆ ਜਾਓ।
ਮੇਰੀ ਮੰਮੀ ਵੀ ਬਹੁਤ ਥੱਕ ਗਏ ਨੇ, ਮੈਂ ਵੀ ਥੱਕ ਗਈ ਹਾਂ।
ਐਨੇ ਨਹੀਂ ਥੱਕੇ ਜੀ ਅਸੀਂ, ਬਸ ਸਾਨੂੰ ਚਾਹ ਦਾ ਕੱਪ ਮਿਲ ਜੇ ਅਸੀਂ ਠੀਕ ਆ।
ਹਾਂ, ਤੇ ਹੁਣ ਮੈਂ ਚਾਹ ਬਣਾਉਣ ਲੱਗੀ ਹਾਂ। ਚਲੋ ਜੀ ਚੱਲਦੇ ਆ ਫਿਰ ਚਾਹ ਬਣਾਉਣ। ਤਾਂ ਜੀ ਹੁਣ ਅਸੀਂ ਆ ਗਏ ਹਾਂ ਘਰ ਵਾਪਿਸ ਤੇ ਹੁਣ ਸਾਨੂੰ ਹੋ ਗਿਆ ਥਕਾਵਟ, ਮਤਲਬ ਕਿ ਜ਼ਿਆਦਾ ਨਹੀਂ ਹੋਈ, ਬਸ ਥੋੜੇ ਜਿਹੇ ਪੈਰ ਦੁਖ ਰਹੇ ਨੇ।
ਜ਼ਿਆਦਾ ਤਾਂ ਨਹੀਂ ਹੋਈ,
ਤੇ ਤੇ ਹੁਣ ਮੈਨੂੰ ਘਰਦਿਆਂ ਨੇ ਸੇਵਾ ਲਈ ਹੈ ਕਿ ਮੈਂ ਚਾਹ ਬਣਾ ਕੇ ਦੇਣੀ ਹੈ ਇਹਨਾਂ ਨੂੰ, ਤੇ ਉਸ ਤੋਂ ਬਾਅਦ ਮੰਮਾ ਆਪਣੀ ਘਰ ਦੀ
ਉਸ ਤੋਂ ਬਾਅਦ ਜੀ ਸਾਡੀ ਸੇਵਾ ਲੱਗੂਗੀ ਸ਼ਾਮ ਦੀ ਰੋਟੀ ਪਾਣੀ ਦੀ, ਖਾਣੀ ਦੀ, ਸਬਜ਼ੀ ਦੀ।
ਚਲੋ ਬਣਾਉਂਦੇ ਹਾਂ ਜੀ ਚਾਹ, ਫਿਰ ਮਿਲਦੇ ਹਾਂ। ਤਾਂ ਜੀ ਇਹ ਆਪਣੀਆਂ ਪਿਕ ਜੋ ਕਿ ਅਸੀਂ ਮਸਤੂਆਣਾ ਸਾਹਿਬ ਵਿੱਚ ਕੈਪਚਰ ਕੀਤੀਆਂ ਸੀ।
ਤਾਂ ਜੀ ਲਾਸਟ ਵਿੱਚ ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਚੈਨਲ ਨੂੰ ਲਾਈਕ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੇਰੀ ਵੀਡੀਓ ਨੂੰ ਸ਼ੇਅਰ ਕਰੋ। ਤਾਂ ਜੀ ਜੇ ਕੋਈ ਗਲਤੀ ਹੋਈ ਹੋਵੇ ਤਾਂ ਮਾਫ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਅਗਲੇ ਵਲੋਗ 'ਚ।